ਸਾਰਾ ਕੁਝ ਗੋਰਾ ਹੀ ਦੀਦਾ ਵੀ ਪੂਰੇ।
ਨਾ ਓਏ ਭੈਣ ਦਾ ਯਾਰ, ਐਨਕਾਂ ਦੂਜੀਆਂ ਨੇ, ਹੁਣ ਤੂੰ ਵੀਡੀਓ ਦਾ ਪਾਏ।
ਹਾਂ,
ਹਾਂ, ਤੂੰ ਵੀ ਮਗਰ ਮੂਹਰੇ ਹੱਥ ਰੱਖੀ ਕਿਤੇ
ਉਹ ਠੀਕ ਹੈ।
ਹਾਂ
ਕੈਮਰਾ ਕੱਟਣ ਵੇਲੇ। ਇਹ ਭੈਣ ਲੁੱਚਾ ਬੁੰਗੀਆਂ ਦੇਖਦਾ ਭੈਣ ਦਾ।
ਹਾਂ, ਇੱਕ ਇੱਕ ਫੇਰ ਲਾਉਂਦਾ ਸੀ ਨਾ ਮੇਰਾ,
ਐਵੇਂ ਕਰੀ ਜਾਂਦਾ ਬਾਈ ਇਹ ਤੈਨੂੰ
ਹਾਂ,
ਐਨਕਾਂ ਵਿੱਚ ਦੀ ਦੇਖਦਾ ਸੀ
ਐਵੇਂ ਭੈਣ ਜਬਦਾ
ਇਹ ਡਾਕਟਰ ਸੀ ਇੱਕ ਸੁਭਾਅ ਪਿਆ ਉਦੋਂ ਅਗਲੇ
ਇਹ ਤਾਂ
ਹਾਂ
ਨੂੰ ਆਇਆ ਹੁੰਦਾ ਵੀ ਐਨਕ ਲਾਈਏ, ਭੈਣ ਸਾਰਾ ਕੁਝ ਦੇਖਿਆ ਹੁੰਦਾ।
ਨਹੀਂ,
ਸਾਰਾ ਕੁਝ ਥੱਲੇ
ਹਾਂ
ਡਾਕਟਰ ਕਾਹਦਾ ਸੀ ਇਹ?
ਨਿਗਾਹ।
ਡਾਕਟਰ ਇਹ ਬਈ ਆਪਣਾ ਬੰਦਿਆਂ ਵਾਲਾ,
ਹਾਂ
ਬੰਦਿਆਂ ਵਾਲਾ?
ਕੀ ਕਹਿੰਦੇ ਇਹਨੂੰ ਬੰਦਿਆਂ ਵਾਲਾ
ਹਾਂ, ਲੱਗਦਾ ਤੈਨੂੰ ਵੀ ਡਾਕਟਰ ਸੀਗਾ ਇਹ।
ਬਾਈ। ਮੈਂ ਦੋ ਹਜ਼ਾਰ ਪੰਜ ਤੋਂ ਲੈ ਕੇ ਤੇ ਦੋ ਹਜ਼ਾਰ ਵੀਹ ਤੱਕ ਦੁਕਾਨ ਕਰੀ ਹੈ।
ਡਾਕਟਰ ਇਹ ਜਿਹਾ ਸੀ, ਟੀਕਾ ਤੂੰ ਕੇਰਾਂ ਲਵਾ ਲਈ, ਬੁਖਾਰ ਵੀਹ ਸਾਲ ਚੜ ਜੇ ਮੈਂ ਬੈਠਾ, ਝੂਠ ਨਾ ਮੰਨੀ ਇਹ ਗੱਲ ਦਾ।
ਹਾਂ ਹਾਂ
ਨਹੀਂ ਯਕੀਨ ਮੰਨੀ ਤੁਹਾਡੀ ਗੱਲ।
ਨਹੀਂ, ਸਹੀ ਗੱਲ ਹੈ ਬਈ, ਦਵਾਈ ਇਹ ਜੀ ਸੀ
ਐਡੀ ਤਗੜੀ ਕੀ ਕਵਾਂ ਮਾਂ ਵੀ
ਮੈਂ ਕਿਹਾ ਸਾਡੇ ਕੋਲੇ ਕੁੱਲ ਵੈਰਾਈਟੀ ਆ ਯਾਰ,
ਹਾਂ
ਕਿਹੜੀ ਪੀਣ ਦਾ
ਪੰਦਰਾਂ ਸਾਲ ਪ੍ਰੈਕਟਿਸ ਕਰੀ ਹੈ, ਫਿਰ ਇਹ ਬੰਦਾ ਕਹਿੰਦਾ ਵੀ ਆਪਾਂ ਆਹ ਇਲਤਾ ਕਰਨ ਲੱਗ ਗਿਆ, ਇਹ
ਬਸ ਸਾਡੇ ਨਾਲ ਜੁੜ
ਤੇ ਹਾਂ
ਦੁਕਾਨਦਾਰੀ ਛੱਡਤੀ।
ਝੋਲਾ ਇਹਨੇ ਸਾਹਮਣੇ ਅੰਦਰ ਟੰਗਿਆ ਪਿਆ ਪੇਟੀ ਦੇ ਭਾਈ ਦੇ।
ਹਾਂ, ਨਹੀਂ ਯਕੀਨ ਆਉਂਦਾ ਤੈਨੂੰ ਤਾਲਾ ਖੋਲ ਕੇ ਦੁਕਾਨ ਦਾ, ਹੁਣ ਦੁਕਾਨ ਦਾ ਤਾਲਾ
ਹਾਂ
ਇਹਨੇ ਮਤਲਬ ਵੀ
ਸਾਰੀ ਦਵਾਈ ਉਵੇਂ ਪਈ।
ਲੱਗੇ ਪਏ।
ਬਾਅਦ ਜਦੋਂ ਇਹਨੇ ਲਾ- ਉਦੋਂ ਲਾਸਟ ਰੇਟੋ ਝੋਲਾ ਟੰਗਿਆ ਇਹਨੇ ਕਿੱਲੀ ਤੇ, ਉਦੋਂ ਆਪਦੇ ਇੱਕ ਟੀਕਾ ਬੁਖਾਰ ਵਾਲਾ ਲਾ ਕੇ ਛੱਡਤਾ ਵੀ ਦੁਆ ਦਾ ਆਪਾਂ ਚੜਦਾ ਨਹੀਂ ਤੇ ਝੋਲਾ ਮਾਰੋ ਚਲਾ ਕੇ।
ਹਾਂ, ਚੜਦਾ ਤਾਂ ਹੈ ਹੀ ਨਹੀਂ, ਝੋਲਾ ਮਾਰਿਆ ਚਲਾ।
ਹਾਂ
ਨਹੀਂ,
ਇਹਨੂੰ ਹਜੇ ਕਹਿੰਦੇ ਅਸੀਂ ਵੀ ਵੇਲੇ ਕੋਲੇ ਲੋੜ ਪੈਂਦੀ ਆ, ਸਾਡੇ ਰਾਤ ਨੂੰ ਪਿੰਡ ਕੋਈ ਡਾਕਟਰ ਹੈ ਨਹੀਂ। ਮੈਂ ਕਿਹਾ ਯਾਰ ਤੂੰ ਦਵਾਈਆਂ ਦੂਈਆਂ ਰੱਖਿਆ ਕਰ, ਕੋਈ ਰਾਤ ਨੂੰ ਕਿਸੇ ਗਰੀਬ ਦਾ ਅਰਥ ਸਰ ਜਾਂਦਾ ਕਿ ਨਹੀਂ।
ਹਾਂ ਹਾਂ ਹਾਂ, ਨਹੀਂ ਸਰ ਜਾਂਦਾ, ਸਰ ਜਾਂਦਾ, ਸਹੀ ਗੱਲ ਹੈ।
ਤੇ ਇਹ ਫਿਰ ਘੌਲ ਕਰਦਾ, ਕਹਿੰਦਾ ਜਦੋਂ ਕੰਮ ਹੀ ਛੱਡਤਾ
ਕੰਮ ਹੀ ਛੱਡਤਾ ਮੈਂ ਫਿਰ।
ਆ ਜਿਵੇਂ ਕਰੋਨਾ ਦੇ ਵਿੱਚ ਆਏ ਸੀ, ਵੱਡੇ ਵੱਡੇ ਡਾਕਟਰ ਆਏ ਸੀਗੇ ਤੇ ਉਦੋਂ ਦੂਜੇ ਪਿੰਡਾਂ ਦੇ ਵਿੱਚ ਝੋਲੇ ਚੱਕ ਡਾਕਟਰ ਹੀ ਕੰਮ ਆਏ ਆ।
ਆ ਪਿੰਡ ਵਾਲੇ ਕੰਮ ਆਏ।
ਹਾਂ ਹਾਂ ਬਈ,
ਹਾਂ,
ਜਾਵਾਂ ਬਈ।
ਉਹਦੇ ਤੇ ਇੱਕ ਬਾਈਆਂ ਨੇ ਬੋਲੀ ਵੀ ਪਾਈ ਆ ਉਦੋਂ ਆਪਾਂ ਜਿਨ੍ਹਾਂ ਦੀ ਉਹ ਮਲਵਈ ਗਿੱਧੇ ਵਾਲੇ ਦੀ ਪਾਈ ਹੋਈ ਆ, ਰੋਜਰ, ਅਮਨ ਰੋਜਰ ਗਰੁੱਪ ਦੀ, ਉਹਨਾਂ ਨੇ ਬਹੁਤ ਸਾਥ ਦਿੱਤਾ ਝੋਲੇ ਵਾਲਿਆਂ ਤੇ, ਖਾਸ ਕਰਕੇ ਵੀਡੀਓ ਪਾਈ ਆ
ਅੱਛਾ ਅੱਛਾ, ਠੀਕ ਆ, ਠੀਕ।
ਤੇ
ਵੀ ਅਖੀਰ ਨੂੰ ਝੋਲਾ ਚੱਕ ਡਾਕਟਰ ਹੀ
ਸਹੀ ਗੱਲ ਆ
ਹਾਂ ਉਹ
ਕੰਮ ਆਇਆ।
ਬਾਈ, ਉਹੀ ਕੰਮ ਆਇਆ।
ਸਾਡੇ ਦੇ ਝੋਲਾ ਛਾਪ ਤੇ ਮਾਰਾ ਧੱਬਾ ਲਾਉਂਦੇ ਰਹਿੰਦੇ ਆ।
ਹਾਂ,
ਹਾਂ
ਉਹਨਾਂ ਦਾ ਮਿੱਟੀ ਡਾਕਟਰ ਤਾਂ ਇੱਡੀ ਦੂਰੋਂ ਦੇਖਦੇ ਸੀ ਮਰੀਜ਼ ਨੂੰ, ਅਸੀਂ ਅਗਲੇ ਦੇ ਘਰੇ ਜਾ ਕੇ ਦਵਾਈ ਦੇ ਕੇ ਆਉਂਦੇ ਸੀਗੇ।
ਹਾਂ,
ਇਹਨੇ ਬਹੁਤ ਮਰੀਜ਼ ਬਚਾਏ ਆ।
ਘਰੇ ਦੇਣੀ ਸੀ, ਪਿੰਡਾਂ ਵਾਲਿਆਂ ਦਾ ਧੱਪ ਲੱਗਿਆ ਹੁੰਦਾ ਸੀ,
ਹਾਂ,
ਨਾ ਨਾ ਬਾਈ, ਅਧੀਏ ਪੰਗਲੇ ਤਾਂ ਮੈਂ ਕਾਨ ਵੀ ਨਹੀਂ ਜਾਂਦਾ
ਡਰ ਹੀ ਨਹੀਂ ਸੀ ਇਹਨਾਂ ਨੂੰ।
ਤਿੰਨੇ ਇੱਕ ਵੱਡੇ ਡਾਕਟਰ ਤੋਂ ਆਪਦੇ ਹੱਥ ਤੇ ਬੁੱਲ ਤੇ ਇਹਦੇ ਪੱਟ ਨੂੰ ਨਹੀਂ ਹਟੇ, ਉਹ ਤਾਂ ਹੁਣ ਗਲੀਸ ਦਿੱਤੇ ਵਾਂਗੂ
ਮੁੜੇ ਆਉਣਾ ਰਾਹ ਚ।
ਉਹ ਯਾਰ ਬਾਈ ਤੂੰ ਦਿਮਾਗ ਲਾ, ਜੇ ਐਡਾ ਡਾਕਟਰ ਹੁੰਦਾ ਇਹਨੇ ਸਾਡੇ ਕੋਲ ਹੀ ਆਉਣਾ ਸੀ।
ਭੋਰਾ ਪਾਉਣ।
ਮੂੰਹ ਲੱਗਦਾ ਤੈਨੂੰ ਡਾਕਟਰ ਕੌਣ ਦਵਾਈ ਲੈਂਦਾ ਇਹ ਤੋਂ?
ਉਹ
ਇਹ ਤਾਂ ਬਾਈ ਦੇਖ ਮੈਨੂੰ ਕਰੀਏ ਮਜ਼ਾਕ ਆ,
ਹੋਰ
ਹਾਂ
ਤੁਸੀਂ ਵੀਡੀਓ ਚੱਲਦੀ ਰਹਿਣ ਦਿਓ, ਤੈਨੂੰ ਦੁਕਾਨ ਦਾ ਮੈਂ ਬਾਹਰ ਖੋਲ ਕੇ ਦਿਖਾਉਂਦਾ, ਜਾਲੇ ਨਾ ਲੱਗੇ ਹੋਣ,
ਸਾਰਾ ਦਵਾਈ ਬੂਟੀ ਸਾਰੀ।
ਹਾਂ,
ਸਾਰਾ ਕੁਝ ਵਿੱਚ ਲੱਗਿਆ ਕੰਮ ਨਹੀਂ।
ਕਿਰਾਇਆ ਨਹੀਂ ਦਿੱਤਾ ਅਗਲੇ ਨੇ, ਸਮਾਨ ਵਿੱਚ ਹੀ ਪਿਆ। ਅਗਲੇ ਕਹਿੰਦੇ ਕਿਰਾਇਆ ਦੇ।
ਕਿਰਾਇਆ ਕਿਥੋਂ ਖੁਦਾ ਦੇ ਵਜੇ ਲੱਗ ਤਾਂ ਤੁਹਾਡੇ ਨਾਲ ਗਿਆ, ਮੈਂ ਆਨਾ ਕਮਾਇਆ ਨਹੀਂ ਬਾਈ।
ਹਾਂ ਹਾਂ, ਫੇਰ ਦੇਖ ਲੈ ਡਾਕਟਰ
ਤਿੰਨੇ ਹੁਣ ਮਤਲਬ ਤੇਰਾ ਕੋਈ ਰਕਮ ਬਹੁਤ ਤਗੜੀ ਰੁਕੀ ਵੀ ਹੈ ਪਿੰਡ 'ਚ ਵੀ ਇੰਨੀ ਡਾਕਟਰ ਚੱਲਦੇ?
ਬਾਈ ਯਕੀਨ ਨਹੀਂ ਮੰਨਣਾ, ਰਜਿਸਟਰ ਨਾ ਪੰਜ ਭਰੇ ਪਏ ਆ, ਘੱਟੋ ਘੱਟ ਚਾਰ ਲੱਖ ਰੁਪਏ ਮੇਰੇ ਪਿੰਡ ਦੇ ਵਿੱਚ।
ਬਹੁਤ ਜ਼ਿਆਦੇ ਹੋਊਗਾ। ਹਾਂ, ਚਾਰ ਚਾਰ ਸਾਢੇ ਚਾਰ
ਚਾਰ ਲੱਖ
ਭੀਮਾ ਪਿੰਡ ਆ, ਮੱਲੜੀ ਦੇ ਕੋਲੇ ਆ,
ਲੱਖ ਰੁਪਈਆ।
ਮਤਲਬ ਫਿਰ ਤਾਂ ਕੁੱਲ ਮਿਲਾ ਕੇ ਆਏ ਆ ਵੀ ਇਹ ਜਿਹੜਾ ਆਪਣਾ ਆਪਣਾ ਪੇਜ ਚੱਲਦਾ ਉਹਦੇ ਤੋਂ ਫਿਰ ਤੈਨੂੰ ਜਿੱਦਣ ਉਹ ਪੈਸੇ ਆ ਗਏ, ਚਾਰ ਲੱਖ ਤੇਰਾ ਆ ਗਿਆ ਇਕੱਠਾ, ਫਿਰ
ਰੋੜੀ ਹਲਕੇ ਚ ਪੈਂਦਾ ਉੱਥੇ।
ਹਾਂ, ਨਾ ਨਾ,
ਤੈਨੂੰ ਇਹਨਾਂ ਤੋਂ ਲੈਣ ਲੂਣ ਦੀ ਲੋੜ ਨਹੀਂ ਪੇਜ, ਫਿਰ ਤਾਂ ਉੱਤੋਂ ਹੀ ਚਲਾ ਚਲਾ।
ਨਾ, ਫੇਰ ਨਹੀਂ ਲੋੜ ਹੋਣੀ।
ਓਏ ਉਹ ਤਾਂ ਜਾਣ ਕੇ ਰੱਖਿਆ, ਦੁੱਧ ਪੀਂਦੇ ਆ ਯਾਰ, ਵੀ ਅੜੇ ਥੋੜੇ ਲਿਆਵਾਂਗੇ।
ਹਾਂ ਹਾਂ,
ਮੈਂ ਸਾਰਾ ਮੈਂ ਜਾਣਾ ਹੀ ਛੱਡਤਾ।
ਜਦੋਂ ਇਹਨੂੰ ਲੋੜ ਹੁੰਦੀ ਇੱਕ ਦੋ ਘਰ ਮੰਗ ਲਿਆਉਂਦਾ।
ਉੱਥੋਂ ਕੁੱਟ ਕੇ, ਉੱਥੋਂ ਬਾਈ ਕੁੱਟ ਕੇ ਕੱਢਤਾ, ਸਾਡੇ ਪਿੰਡ ਆ ਕੇ ਕਰ ਲਈ ਦੁਕਾਨ, ਇੱਥੇ ਦੀ ਫੋਹ ਪਿਆ, ਹੁਣ ਇੱਧਰ ਆ ਗਿਆ।
ਲੈ ਬਾਈ ਨੂੰ ਚੱਲਦੀ ਵੀਡੀਓ ਜੇ ਮੈਂ ਫੋਨ ਲਾ।